Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਟੁੱਟੇ ਖੰਭ। ਅੱਜ ਆਪਾਂ ਪੜ੍ਹਾਂਗੇ ਮੌਤ ਦੇ ਤਖ਼ਤ ਸਾਹਵੇਂ। ਇਹਨਾਂ ਦਿਨਾਂ ਵਿੱਚ ਵਿਆਹ ਮਜ਼ਾਕ ਹੀ ਹੈ, ਜਿਸ ਦਾ ਪ੍ਰਬੰਧ ਨੌਜਵਾਨਾਂ ਅਤੇ ਮਾਪਿਆਂ ਦੇ ਹੱਥ ਹੈ। ਬਹੁਤ ਸਾਰੇ ਮੁਲਕਾਂ ਵਿੱਚ ਨੌਜਵਾਨ ਜਿੱਤ ਜਾਂਦੇ ਹਨ ਤੇ ਮਾਪੇ ਹਾਰ ਜਾਂਦੇ ਹਨ। ਔਰਤ ਨੂੰ ਇੱਕ ਵਸਤੂ ਸਮਝਿਆ ਜਾਂਦਾ ਹੈ, ਜੋ ਇੱਕ ਘਰ ਤੋਂ ਦੂਜੇ ਘਰ ਖਰੀਦੀ ਤੇ ਦਿੱਤੀ ਜਾਂਦੀ ਹੈ। ਜਦੋਂ ਉਸ ਦਾ ਜੋਬਨ ਢਲ ਜਾਂਦਾ ਹੈ ਤਾਂ ਪੁਰਾਣੇ ਫਰਨੀਚਰ ਵਾਂਗ ਘਰ ਦੇ ਇੱਕ ਕੋਨੇ ਵਿੱਚ ਰੱਖ ਦਿੱਤਾ ਜਾਂਦਾ ਹੈ। ਆਧੁਨਿਕ ਸੱਭਿਅਤਾ ਨੇ ਔਰਤ ਨੂੰ ਕੁਝ ਸੂਝਵਾਨ ਬਣਾ ਦਿੱਤਾ ਹੈ, ਪਰ ਪੁਰਸ਼ ਦੀ ਹਵਸ ਨੇ ਉਸ ਦੇ ਦੁੱਖਾਂ ਵਿੱਚ ਵਾਧਾ ਕਰ ਦਿੱਤਾ ਹੈ। ਕੱਲ੍ਹ ਦੀ ਔਰਤ ਇੱਕ ਖੁਸ਼ ਰਹਿਣੀ ਪਤਨੀ ਸੀ, ਪਰ ਅੱਜ ਦੀ ਔਰਤ ਦੁੱਖਾਂ ਵਿੱਚ ਪਿਸ ਰਹੀ ਨੌਕਰਾਣੀ ਹੈ। ਪਹਿਲਾਂ ਉਹ ਰੌਸ਼ਨੀ ਹੁੰਦਿਆਂ ਵੀ ਅੰਨ੍ਹੇਵਾਹ ਬਿਨਾਂ ਸੋਚੇ ਸਮਝੇ ਚੱਲਦੀ ਸੀ, ਜਦੋਂ ਕਿ ਹੁਣ ਉਹ ਹਨੇਰੇ ਵਿੱਚ ਵੀ ਚੇਤੰਨ ਹੋ ਕੇ ਤੁਰਦੀ ਹੈ। ਉਹ ਆਪਣੇ ਭੋਲੇਪਣ ਵਿੱਚ ਖੂਬਸੂਰਤ, ਸਾਦੇਪਣ ਵਿੱਚ ਨੇਕ ਅਤੇ ਕਮਜ਼ੋਰੀ ਵਿੱਚ ਤਾਕਤਵਰ ਸੀ, ਪਰ ਅੱਜ ਸੂਖਮ ਬੁੱਧੀ ਹੁੰਦਿਆਂ ਵੀ ਬਦਸੂਰਤ ਤੇ ਗਿਆਨਵਾਨ ਹੁੰਦਿਆਂ ਵੀ ਬਨਾਵਟ ਭਰੀ ਤੇ ਭਾਵਨਾਵਾਂ ਤੋਂ ਹੀਣ ਬਣ ਗਈ ਹੈ। ਕੀ ਉਹ ਦਿਨ ਆਵੇਗਾ ਜਦੋਂ ਇੱਕ ਔਰਤ ਵਿੱਚ ਜੋਬਨ ਤੇ ਸੂਝ-ਬੂਝ, ਸੂਖਮ ਬੁੱਧੀ ਤੇ ਨੈਤਿਕਤਾ ਅਤੇ ਸਰੀਰਕ ਕਮਜ਼ੋਰੀ ਤੇ ਆਤਮਾ ਦੀ ਮਜ਼ਬੂਤੀ ਦਾ ਸੁਮੇਲ ਹੋਵੇਗਾ? ਮੈਂ ਉਹਨਾਂ ਲੋਕਾਂ ਵਿੱਚੋਂ ਹਾਂ ਜੋ ਮੰਨਦੇ ਹਨ ਕਿ ਆਤਮਿਕ ਉੱਚਤਾ ਮਨੁੱਖੀ ਜੀਵਨ ਦਾ ਨਿਯਮ ਹੈ, ਪਰ ਪੂਰਨਤਾ ਤੱਕ ਪਹੁੰਚਣ ਦੀ ਗਤੀ ਧੀਮੀ ਤੇ ਤਕਲੀਫ਼ਦੇਹ ਹੈ। ਜੇ ਇੱਕ ਔਰਤ ਆਪਣੇ ਆਪ ਨੂੰ ਇੱਕ ਪਾਸੇ ਉੱਚਾ ਚੁੱਕਦੀ ਹੈ, ਪਰ ਦੂਜੇ ਪਾਸੇ ਹੇਠਾਂ ਵੱਲ ਨੂੰ ਡਿੱਗਦੀ ਹੈ, ਕਿਉਂਕਿ ਇਸ ਦਾ ਕਾਰਨ ਹੈ ਉੱਬੜ-ਖਾਬੜ ਰਸਤਾ ਜੋ ਪਹਾੜਾਂ ਦੀ ਚੋਟੀ ਵੱਲ ਨੂੰ ਜਾਂਦਾ ਹੈ, ਪਰ ਚੋਰ ਉਚੱਕਿਆਂ ਤੇ ਭੇੜੀਆਂ ਆਦਿ ਜਾਨਵਰਾਂ ਕਾਰਨ ਖ਼ਤਰਨਾਕ ਹੁੰਦਾ ਹੈ। ਅਜੋਕੀ ਨਸਲ ਚੇਤਨ ਅਤੇ ਅਵਚੇਤਨ ਹਾਲਤ ਵਿੱਚ ਵਿਚਰ ਰਹੀ ਹੈ। ਇਸ ਦੇ ਹੱਥਾਂ ਵਿੱਚ ਬੀਤੇ ਦੀ ਰਾਖ ਤੇ ਭਵਿੱਖ ਦੇ ਬੀਜ ਫੜੇ ਹੋਏ ਹਨ। ਪਰ ਹਰ ਦੇਸ਼ ਦੀ ਔਰਤ ਵਿੱਚ ਭਵਿੱਖ ਦੀ ਝਲਕ ਨਜ਼ਰੀਂ ਪੈਂਦੀ ਹੈ। ਬੈਰੂਤ ਸ਼ਹਿਰ ਵਿੱਚ ਸਲਮਾ ਕਰੀਮ ਪੂਰਬ ਦੇਸ਼ਾਂ ਦੀ ਔਰਤ ਦਾ ਚਿੰਨ੍ਹ ਰੂਪ ਸੀ, ਉਹਨਾਂ ਵਾਂਗ ਜੋ ਆਪਣੇ ਸਮੇਂ ਤੋਂ ਅੱਗੇ ਵਿਚਰਦੀਆਂ ਹਨ, ਪਰ ਉਹ ਵਰਤਮਾਨ ਦਾ ਸ਼ਿਕਾਰ ਹੋ ਗਈ। ਉਸ ਦੀ ਹਾਲਤ ਹਾਰੇ ਹੋਏ ਦੁਖੀ ਮਨੁੱਖ ਵਾਲੀ ਸੀ, ਜਾਂ ਜਿਵੇਂ ਕੋਈ ਫੁੱਲ ਟਾਹਣੀ ਨਾਲੋਂ ਟੁੱਟ ਕੇ ਦਰਿਆ ਦੀ ਲਹਿਰ ਵਿੱਚ ਵਹਿ ਗਿਆ ਹੋਵੇ। ਮਨਸੂਰ ਬੇਗ ਗਾਲਿਬ ਅਤੇ ਸਲਮਾ ਵਿਆਹ ਬੰਧਨ ਵਿੱਚ ਬੱਝ ਗਏ ਅਤੇ ਰਸ ਬੈਰੂਤ ਵਿਖੇ ਖੂਬਸੂਰਤ ਘਰ ਵਿੱਚ ਇਕੱਠੇ ਰਹਿਣ ਲੱਗੇ, ਜਿੱਥੇ ਅਮੀਰਜ਼ਾਦੇ ਤੇ ਵੱਡੇ-ਵੱਡੇ ਲੋਕ ਰਹਿੰਦੇ ਸਨ। ਫੈਰਿਸ ਆਫੰਦੀ ਆਪਣੇ ਘਰ ਬਾਗ ਦੇ ਫੁੱਲਾਂ ਵਿੱਚ ਕੱਲਮ-ਕੱਲਾ ਰਹਿ ਗਿਆ, ਜਿਵੇਂ ਚਰਵਾਹਾ ਆਪਣੇ ਇੱਜੜ ਵਿੱਚ। ਵਿਆਹ ਦੇ ਦਿਨ ਤੇ ਰਾਤਾਂ ਲੰਘ ਗਈਆਂ, ਪਰ ਸੁਹਾਗ ਮਹੀਨੇ ਦੀਆਂ ਘੜੀਆਂ ਕੁਝ ਅਜਿਹੀਆਂ ਕੌੜੀਆਂ ਕਸੈਲੀਆਂ ਯਾਦਾਂ ਛੱਡ ਗਈਆਂ, ਜਿਵੇਂ ਜੰਗ ਪਿੱਛੋਂ ਮੈਦਾਨ ਵਿੱਚ ਖੋਪੜੀਆਂ ਤੇ ਮੁਰਦਾ ਹੱਡੀਆਂ ਰਹਿ ਜਾਂਦੀਆਂ ਹਨ। ਸਮਾਜਿਕ ਰੀਤੀ-ਰਿਵਾਜ ਤੇ ਸ਼ਾਨ ਨਾਲ ਹੋਇਆ ਵਿਆਹ ਨੌਜਵਾਨ ਲੜਕੇ-ਲੜਕੀਆਂ ਨੂੰ ਉਮਾਹ ਨਾਲ ਭਰ ਦਿੰਦਾ ਹੈ, ਪਰ ਇਸ ਦਾ ਅੰਤ ਉਹਨਾਂ ਨੂੰ ਹੇਠਲੀ ਸਤ੍ਹਾ ਤੇ ਲੱਗੇ ਮੀਲ ਪੱਥਰਾਂ ਵਾਂਗ ਲਿਆ ਖੜ੍ਹਾ ਕਰਦਾ ਹੈ।
ਉਹਨਾਂ ਦੀ ਖੁਸ਼ੀ ਤੇ ਜੋਸ਼ ਰੇਤ ਉੱਤੇ ਲੱਗੇ ਕਦਮ ਚਿੰਨ੍ਹਾਂ ਵਾਂਗ ਉਦੋਂ ਤੱਕ ਰਹਿੰਦੀ ਹੈ, ਜਦੋਂ ਤੱਕ ਲਹਿਰਾਂ ਉਸ ਨੂੰ ਮਿਟਾ ਨਹੀਂ ਦਿੰਦੀਆਂ। ਬਸੰਤ ਰੁੱਤ ਬੀਤ ਗਈ ਅਤੇ ਇਸੇ ਤਰ੍ਹਾਂ ਹੀ ਗਰਮੀ ਤੇ ਪਤਝੜ, ਪਰ ਸਲਮਾ ਲਈ ਮੇਰਾ ਪਿਆਰ ਦਿਨੋਂ-ਦਿਨ ਵਧਦਾ ਹੀ ਗਿਆ, ਜਦ ਤੱਕ ਇਹ ਚੁੱਪ-ਚਪੀਤੀ ਪੂਜਾ ਦਾ ਰੂਪ ਨਾ ਧਾਰ ਗਿਆ। ਇਹ ਅਜਿਹੀ ਭਾਵਨਾ ਸੀ ਜੋ ਇੱਕ ਯਤੀਮ ਬੱਚੇ ਦੀ ਆਪਣੀ ਮਰ ਚੁੱਕੀ ਮਾਂ ਲਈ ਹੁੰਦੀ ਹੈ। ਮੇਰੀ ਤਾਂਘ ਅਦਿੱਖ ਗਮ ਵਿੱਚ ਬਦਲ ਗਈ, ਜਿਸ ਨੂੰ ਆਪੇ ਤੋਂ ਸਿਵਾਏ ਕੁਝ ਨਜ਼ਰ ਨਹੀਂ ਸੀ ਆਉਂਦਾ, ਤੇ ਉਹ ਭਾਵਨਾ ਜਿਸ ਕਰਕੇ ਮੇਰੀਆਂ ਅੱਖਾਂ ਵਿੱਚ ਹੰਝੂ ਆਉਂਦੇ, ਵਿਆਕੁਲਤਾ ਦਾ ਰੂਪ ਧਾਰ ਗਈ, ਜਿਸ ਨੇ ਮੇਰੇ ਜਿਗਰ ਦਾ ਖੂਨ ਚੂਸ ਲਿਆ ਅਤੇ ਮੇਰੇ ਮੋਹ ਭਰੇ ਹੌਂਕਿਆਂ ਵਿੱਚੋਂ ਇਹੋ ਆਰਜ਼ੂ ਉੱਠਦੀ ਕਿ ਸਲਮਾ, ਉਸ ਦਾ ਪਤੀ ਅਤੇ ਪਿਤਾ ਸਾਰੇ ਖੁਸ਼ ਤੇ ਸ਼ਾਂਤ ਰਹਿਣ। ਮੇਰੀਆਂ ਆਸ਼ਾਵਾਂ ਤੇ ਪ੍ਰਾਰਥਨਾਵਾਂ ਨਿਰਮੂਲ ਸਨ, ਕਿਉਂਕਿ ਸਲਮਾ ਦਾ ਦੁੱਖ ਅੰਦਰੂਨੀ ਰੋਗ ਸੀ, ਜਿਸ ਦਾ ਇਲਾਜ ਕੇਵਲ ਮੌਤ ਸੀ। ਮਨਸੂਰ ਬੇ ਅਜਿਹਾ ਆਦਮੀ ਸੀ ਜਿਸ ਨੂੰ ਜ਼ਿੰਦਗੀ ਦੀ ਸਾਰੀ ਐਸ਼ੋ-ਇਸ਼ਰਤ ਸੁਖਾਲੀ ਹੀ ਮਿਲ ਗਈ ਸੀ। ਫਿਰ ਵੀ ਉਸ ਦੀ ਹਿਰਸ ਵਧ ਰਹੀ ਸੀ। ਉਹ ਸੰਤੁਸ਼ਟ ਨਹੀਂ ਸੀ। ਸਲਮਾ ਨਾਲ ਵਿਆਹ ਹੋ ਜਾਣ ਪਿੱਛੋਂ ਉਸ ਨੇ ਉਸ ਦੇ ਬੇਸਹਾਰਾ ਤੇ ਇਕੱਲ ਮਾਰੇ ਪਿਤਾ ਵੱਲ ਅਣਗਹਿਲੀ ਵਰਤਣੀ ਸ਼ੁਰੂ ਕਰ ਦਿੱਤੀ ਅਤੇ ਉਸ ਦੀ ਮੌਤ ਦੀ ਉਡੀਕ ਕਰਨ ਲੱਗਾ ਤਾਂ ਕਿ ਉਸ ਦੀ ਦੌਲਤ ਹਾਸਲ ਕਰ ਸਕੇ। ਮਨਸੂਰ ਬੇ ਦਾ ਆਚਰਣ ਤੇ ਸੁਭਾਅ ਆਪਣੇ ਚਾਚੇ ਨਾਲ ਮਿਲਦਾ-ਜੁਲਦਾ ਹੀ ਸੀ। ਫ਼ਰਕ ਸਿਰਫ਼ ਇਹ ਸੀ ਕਿ ਪਾਦਰੀ ਨੇ ਸਭ ਕੁਝ ਗੁੱਝੇ ਢੰਗ ਨਾਲ ਪਾਦਰੀਪੁਣੇ ਦੇ ਚੋਲੇ ਤੇ ਗਲੇ ਵਿੱਚ ਪਾਏ ਈਸਾ ਮਸੀਹ ਦੇ ਕਰਾਸ ਦੇ ਪਰਦੇ ਪਿੱਛੇ ਪ੍ਰਾਪਤ ਕੀਤਾ, ਜਦੋਂ ਕਿ ਭਤੀਜਾ ਇਹ ਸਭ ਖੁੱਲ੍ਹੇਆਮ ਕਰਦਾ। ਪਾਦਰੀ ਸਵੇਰੇ ਚਰਚ ਜਾਂਦਾ ਅਤੇ ਬਾਕੀ ਦਾ ਸਾਰਾ ਦਿਨ ਵਿਧਵਾਵਾਂ, ਯਤੀਮਾਂ ਤੇ ਸਿੱਧੇ-ਸਾਦੇ ਲੋਕਾਂ ਨਾਲ ਹੇਰਾ-ਫੇਰੀਆਂ ਕਰਨ ਵਿੱਚ ਬਿਤਾਉਂਦਾ, ਪਰ ਮਨਸੂਰ ਬੇ ਦਾ ਸਾਰਾ ਦਿਨ ਲਿੰਗ ਭੁੱਖ ਦੀ ਪੂਰਤੀ ਤੇ ਮਾੜੀਆਂ ਆਦਤਾਂ ਵਿੱਚ ਬੀਤਦਾ। ਐਤਵਾਰ ਵਾਲੇ ਦਿਨ ਪਾਦਰੀ ਬਲੋਸ ਗਾਲਿਬ ਲੋਕਾਂ ਨੂੰ ਉਪਦੇਸ਼ ਦਿੰਦਾ, ਪਰ ਹਫ਼ਤੇ ਦੇ ਬਾਕੀ ਦਿਨ ਉਹ ਆਪਣੇ ਹੀ ਦਿੱਤੇ ਉਪਦੇਸ਼ਾਂ ਉੱਤੇ ਅਮਲ ਨਾ ਕਰਦਾ ਹੋਇਆ ਰਾਜਨੀਤਿਕ ਚਾਲਾਂ ਵਿੱਚ ਰੁੱਝਿਆ ਰਹਿੰਦਾ ਅਤੇ ਆਪਣੇ ਚਾਚੇ ਦੇ ਅਸਰ ਰਸੂਖ ਸਦਕਾ ਮਨਸੂਰ ਬੇ ਨੇ ਆਪਣਾ ਧੰਦਾ ਹੀ ਬਣਾ ਲਿਆ ਕਿ ਚੋਖੀ ਵੱਢੀ ਲੈ ਕੇ ਲੋਕਾਂ ਦੇ ਰਾਜਸੀ ਕੰਮਕਾਜ ਕਢਵਾਵੇ। ਪਾਦਰੀ ਬਲੋਸ ਅਜਿਹਾ ਚੋਰ ਸੀ ਜੋ ਰਾਤ ਦੇ ਪਰਦੇ ਹੇਠ ਆਪਣੇ ਆਪ ਨੂੰ ਛੁਪਾ ਕੇ ਰੱਖਦਾ, ਜਦੋਂ ਕਿ ਉਸ ਦਾ ਭਤੀਜਾ ਮਨਸੂਰ ਬੇ ਦਿਨ ਦੇ ਚਿੱਟੇ ਚਾਨਣ ਵਿੱਚ ਆਕੜ ਨਾਲ ਘੁੰਮਦਾ ਫਿਰਦਾ ਠੱਗ ਸੀ। ਫਿਰ ਵੀ ਪੂਰਬੀ ਕੌਮਾਂ ਦੇ ਲੋਕ ਉਹਨਾਂ ਵਿੱਚ ਇਸ ਤਰ੍ਹਾਂ ਵਿਸ਼ਵਾਸ ਕਰਦੇ ਜਿਵੇਂ ਉਹ ਭੇੜੀਏ ਤੇ ਕਸਾਈ ਜੋ ਆਪਣੇ ਦੇਸ਼ ਨੂੰ ਆਪਣੀ ਹਿਰਸ ਕਾਰਨ ਤਬਾਹ ਕਰਦੇ ਅਤੇ ਆਪਣੇ ਗੁਆਂਢੀ ਦੇਸ਼ਾਂ ਨੂੰ ਆੜੇ ਹੱਥੀਂ ਲੈਂਦੇ। ਮੈਂ ਗਰੀਬ ਕੌਮਾਂ ਦੇ ਗੱਦਾਰਾਂ ਬਾਰੇ ਲਿਖ ਕੇ ਪੰਨੇ ਕਿਉਂ ਕਾਲੇ ਕਰ ਰਿਹਾ, ਬਜਾਏ ਇਸ ਦੇ ਕਿ ਇੱਕ ਟੁੱਟੇ ਦਿਲ ਵਾਲੀ ਦੁਖੀ ਔਰਤ ਦੀ ਗੱਲ ਕਰਾਂ।
ਮੈਂ ਦੱਬੇ ਕੁਚਲੇ ਲੋਕਾਂ ਲਈ ਹੰਝੂ ਕਿਉਂ ਵਹਾ ਰਿਹਾ, ਬਜਾਏ ਇਸ ਦੇ ਕਿ ਇੱਕ ਕਮਜ਼ੋਰ ਔਰਤ ਦੀ ਯਾਦ ਲਈ ਹੰਝੂ ਸੰਭਾਲ ਕੇ ਰੱਖਾਂ, ਜਿਸ ਦੀ ਜ਼ਿੰਦਗੀ ਨੂੰ ਮੌਤ ਨੇ ਦਬੋਚ ਲਿਆ ਹੈ? ਪਰ ਪਿਆਰੇ ਪਾਠਕੋ, ਕੀ ਤੁਹਾਨੂੰ ਨਹੀਂ ਲੱਗਦਾ ਅਜਿਹੀ ਔਰਤ ਵੀ ਇੱਕ ਕੌਮ ਵਾਂਗ ਹੈ ਜਿਸ ਨੂੰ ਪਾਦਰੀ ਤੇ ਸ਼ਾਸਕਾਂ ਨੇ ਦਬੋਚਿਆ ਹੋਇਆ ਹੈ? ਕੀ ਤੁਹਾਨੂੰ ਯਕੀਨ ਨਹੀਂ ਕਿ ਅਸਫਲ ਪਿਆਰ ਜੋ ਇੱਕ ਔਰਤ ਨੂੰ ਕਬਰ ਤੱਕ ਲਿਜਾਂਦਾ ਹੈ, ਉਸ ਉਪਰਾਮਤਾ ਵਾਂਗ ਹੈ ਜੋ ਧਰਤੀ ਦੇ ਲੋਕਾਂ ਨੂੰ ਆਪਣੇ ਵਿੱਚ ਜਜ਼ਬ ਕਰ ਲੈਂਦਾ ਹੈ? ਇੱਕ ਔਰਤ ਦੀ ਕੌਮ ਲਈ ਉਹੀ ਮਹੱਤਤਾ ਹੈ ਜੋ ਲੈਂਪ ਲਈ ਰੌਸ਼ਨੀ ਦੀ। ਜੇ ਲੈਂਪ ਵਿੱਚ ਤੇਲ ਘਟ ਜਾਵੇ ਤਾਂ ਕੀ ਰੌਸ਼ਨੀ ਘਟ ਨਹੀਂ ਜਾਵੇਗੀ? ਪਤਝੜ ਬੀਤ ਗਈ ਅਤੇ ਤੇਜ਼ ਹਵਾ ਨੇ ਦਰੱਖਤਾਂ ਤੋਂ ਪੀਲੇ ਪੱਤੇ ਉਡਾ ਮਾਰੇ ਤੇ ਮਾਰੋ-ਮਾਰੀ ਕਰਦੀ ਆ ਰਹੀ ਸਰਦ ਰੁੱਤ ਲਈ ਜ਼ਮੀਨ ਤਿਆਰ ਕਰ ਦਿੱਤੀ। ਮੈਂ ਆਪਣੀ ਹੀ ਸੁਪਨਿਆਂ ਦੀ ਦੁਨੀਆ ਵਿੱਚ ਗੁਆਚਿਆ ਆਲਾਂ ਬੈਰੂਤ ਸ਼ਹਿਰ ਵਿੱਚ ਇਕੱਲਾ ਹੀ ਬਿਨਾਂ ਸਾਥੀ ਤੋਂ ਸਾਂ, ਜੋ ਮੇਰੀ ਰੂਹ ਨੂੰ ਆਕਾਸ਼ ਦੀ ਬੁਲੰਦੀ ਤੱਕ ਲਿਜਾਂਦੀ ਤੇ ਫਿਰ ਧਰਤੀ ਦੀ ਹਿੱਕ ਵਿੱਚ ਡੂੰਘਾ ਦਫ਼ਨ ਕਰ ਦਿੰਦੀ। ਦੁਖੀ ਆਤਮਾ ਨੂੰ ਇਕਾਂਤ ਵਿੱਚ ਚੈਨ ਮਿਲਦਾ ਹੈ। ਇਸ ਨੂੰ ਭੀੜ ਭੜੱਕੇ ਤੋਂ ਨਫ਼ਰਤ ਹੈ, ਜਿਵੇਂ ਜ਼ਖਮੀ ਹਿਰਨ ਝੁੰਡ ਛੱਡ ਕੇ ਉਦੋਂ ਤੱਕ ਗੁਫਾ ਵਿੱਚ ਰਹਿੰਦਾ ਹੈ ਜਦ ਤੱਕ ਠੀਕ ਨਹੀਂ ਹੋ ਜਾਂਦਾ ਜਾਂ ਮਰ ਨਹੀਂ ਜਾਂਦਾ। ਇੱਕ ਦਿਨ ਮੈਨੂੰ ਪਤਾ ਲੱਗਾ ਕਿ ਫੈਰਿਸ ਆਫੰਦੀ ਬਿਮਾਰ ਸੀ। ਮੈਂ ਆਪਣੇ ਇਕਾਂਤ ਵਿੱਚੋਂ ਬਾਹਰ ਨਿਕਲਿਆ ਤੇ ਉਸ ਦੇ ਘਰ ਵੱਲ ਟੁਰ ਪਿਆ। ਨਵੇਂ ਰਾਹ ਵੱਲੋਂ, ਸੁੰਨਸਾਨ ਜੈਤੂਨ ਦੇ ਦਰੱਖਤਾਂ ਵਿੱਚੋਂ, ਮੁੜ ਸੜਕ ਨੂੰ ਛੱਡ ਕੇ ਜਿੱਥੇ ਘੋੜਾ ਗੱਡੀ ਦੇ ਪਹੀਏ ਸ਼ੋਰ ਮਚਾਉਂਦੇ ਸਨ। ਬਜ਼ੁਰਗ ਦੇ ਘਰ ਵੜਿਆ ਹੀ ਸੀ, ਮੈਂ ਦੇਖਿਆ ਕਿ ਫੈਰਿਸ ਆਫੰਦੀ ਕਮਜ਼ੋਰ ਤੇ ਪੀਲਾ ਬਿਸਤਰੇ ਤੇ ਪਿਆ ਸੀ। ਉਸ ਦੀਆਂ ਅੱਖਾਂ ਅੰਦਰ ਨੂੰ ਧਸੀਆਂ ਹੋਈਆਂ ਦੋ ਡੂੰਘੀਆਂ ਘਾਟੀਆਂ, ਜਿਵੇਂ ਦੁੱਖ ਪ੍ਰੇਤ ਲੋਕਾਂ ਦੇ ਵਾਸੀਆਂ ਦਾ ਅੱਡਾ ਹੋਣ। ਮੁਸਕਾਨ ਜੋ ਉਸ ਦੇ ਚਿਹਰੇ ਨੂੰ ਖੁਸ਼ੀ ਦਿੰਦੀ ਸੀ, ਦੁੱਖ ਦਰਦ ਵਿੱਚ ਬਦਲ ਗਈ ਸੀ ਅਤੇ ਉਸ ਦੇ ਨਰਮ ਹੱਥਾਂ ਦੀਆਂ ਹੱਡੀਆਂ ਇੰਜ ਜਾਪਦੀਆਂ ਜਿਵੇਂ ਤੂਫਾਨ ਸਾਹਵੇਂ ਕੰਬਦੀਆਂ ਟਾਹਣੀਆਂ। ਜਿਉਂ ਹੀ ਮੈਂ ਉਸ ਕੋਲ ਪਹੁੰਚ ਕੇ ਉਸ ਦਾ ਹਾਲ-ਚਾਲ ਪੁੱਛਿਆ, ਉਸ ਨੇ ਆਪਣਾ ਪੀਲਾ ਜ਼ਰਦ ਚਿਹਰਾ ਮੇਰੇ ਵੱਲ ਕੀਤਾ। ਉਸ ਦੇ ਕੰਬਦੇ ਹੋਠਾਂ ਉੱਤੇ ਮੁਸਕਾਨ ਜਿਹੀ ਉੱਭਰੀ ਅਤੇ ਉਹ ਕਮਜ਼ੋਰ ਆਵਾਜ਼ ਵਿੱਚ ਬੋਲਿਆ, "ਜਾ, ਜਾ ਮੇਰੇ ਬੇਟੇ, ਦੂਸਰੇ ਕਮਰੇ ਵਿੱਚ ਜਾ ਕੇ ਸਲਮਾ ਨੂੰ ਹੌਸਲਾ ਦੇ ਅਤੇ ਉਸ ਨੂੰ ਇੱਧਰ ਮੇਰੇ ਕੋਲ ਲਿਆ ਕੇ ਬਿਠਾ।" ਮੈਂ ਨਾਲ ਦੇ ਕਮਰੇ ਵਿੱਚ ਜਾ ਕੇ ਵੇਖਿਆ ਕਿ ਸਲਮਾ ਦੀਵਾਨ ਉੱਤੇ ਲੇਟੀ, ਸਿਰ ਉੱਤੇ ਬਾਹਾਂ ਟਿਕਾਈ, ਸਿਰਹਾਣੇ ਉੱਤੇ ਮੂੰਹ ਭਾਰ ਪਈ ਸੀ ਤਾਂ ਕਿ ਉਸ ਦੇ ਪਿਤਾ ਤੱਕ ਉਸ ਦੀ ਰੋਣ ਦੀ ਆਵਾਜ਼ ਨਾ ਪਹੁੰਚੇ। ਹੌਲੀ ਜਿਹੀ ਉਸ ਕੋਲ ਪਹੁੰਚ ਕੇ ਮੈਂ ਉਸ ਦਾ ਨਾਂ ਲੈ ਕੇ ਆਵਾਜ਼ ਮਾਰੀ। ਮੇਰੀ ਆਵਾਜ਼ ਵਿੱਚ ਦੁੱਖ ਤੇ ਹਾਵੇ ਭਰੇ ਸਨ। ਉਹ ਡਰ ਕੇ ਹਿੱਲੀ, ਜਿਵੇਂ ਕਿਸੇ ਡਰਾਉਣੇ ਸੁਪਨੇ ਕਾਰਨ ਹੜਬੜਾ ਗਈ ਹੋਵੇ। ਉਹ ਉੱਠ ਬੈਠੀ ਤੇ ਮੇਰੇ ਵੱਲ ਟਿਕਟਿਕੀ ਲਾ ਕੇ ਇੰਜ ਵੇਖਣ ਲੱਗੀ ਜਿਵੇਂ ਮੈਂ ਕੋਈ ਭੂਤ ਹਾਂ ਜਾਂ ਇਨਸਾਨ।
ਉਸ ਡੂੰਘੀ ਚੁੱਪ, ਜਿਸ ਨੇ ਸਾਨੂੰ ਯਾਦ ਦੇ ਖੰਭਾਂ ਉੱਤੇ ਉਸ ਵਕਤ ਦੀ ਯਾਦ ਦਿਵਾ ਦਿੱਤੀ ਜਦੋਂ ਅਸੀਂ ਪਿਆਰ ਦੇ ਸਰੂਰ ਵਿੱਚ ਮਸਤ ਸਾਂ, ਪਿੱਛੋਂ ਸਲਮਾ ਨੇ ਆਪਣੇ ਹੰਝੂ ਪੂੰਝੇ ਤੇ ਬੋਲੀ, "ਵੇਖ, ਵਕਤ ਨੇ ਸਾਨੂੰ ਕਿਵੇਂ ਬਦਲ ਦਿੱਤਾ ਹੈ। ਵੇਖ, ਵਕਤ ਨੇ ਕਿਵੇਂ ਸਾਡੀ ਜ਼ਿੰਦਗੀ ਦੇ ਰੁਖ਼ ਨੂੰ ਬਦਲ ਕੇ ਸਾਨੂੰ ਤਬਾਹੀ ਦੇ ਮੋੜ ਉੱਤੇ ਲਿਆ ਖੜ੍ਹਾ ਕੀਤਾ ਹੈ। ਇਸੇ ਥਾਂ ਬਸੰਤ ਬਹਾਰ ਨੇ ਸਾਨੂੰ ਪਿਆਰ ਦੇ ਬੰਧਨ ਵਿੱਚ ਬੰਨ੍ਹਿਆ ਸੀ ਅਤੇ ਇਸੇ ਥਾਂ ਨੇ ਸਾਨੂੰ ਮੌਤ ਦੇ ਤਖ਼ਤ ਸਾਹਵੇਂ ਲਿਆ ਇਕੱਠਾ ਕੀਤਾ ਹੈ। ਬਹਾਰ ਕਿੰਨੀ ਖੂਬਸੂਰਤ ਸੀ ਅਤੇ ਇਹ ਸਰਦੀ ਕਿੰਨੀ ਭਿਆਨਕ।" ਇਹ ਕਹਿੰਦਿਆਂ ਉਸ ਨੇ ਚਿਹਰੇ ਨੂੰ ਹੱਥਾਂ ਵਿੱਚ ਇੰਜ ਢੱਕ ਲਿਆ ਜਿਵੇਂ ਉਹ ਆਪਣੀ ਨਜ਼ਰ ਨੂੰ ਆਪਣੇ ਸਾਹਵੇਂ ਖੜ੍ਹੇ ਬੀਤੇ ਦੇ ਭੈਅ ਤੋਂ ਬਚਾ ਰਹੀ ਹੋਵੇ। ਮੈਂ ਉਸ ਦੇ ਸਿਰ ਉੱਤੇ ਹੱਥ ਰੱਖਦਿਆਂ ਕਿਹਾ, "ਆਓ ਸਲਮਾ, ਆਓ, ਸਾਨੂੰ ਤੂਫ਼ਾਨ ਸਾਹਵੇਂ ਮਜ਼ਬੂਤ ਮੀਨਾਰ ਬਣ ਕੇ ਖਲੋਣਾ ਚਾਹੀਦਾ ਹੈ। ਸਾਨੂੰ ਦੁਸ਼ਮਣ ਸਾਹਮਣੇ ਬਹਾਦਰ ਸਿਪਾਹੀ ਵਾਂਗ ਉਸ ਦੇ ਵਾਰ ਦਾ ਸਾਹਮਣਾ ਕਰਨਾ ਚਾਹੀਦਾ ਹੈ। ਜੇਕਰ ਅਸੀਂ ਮਾਰੇ ਗਏ ਤਾਂ ਸ਼ਹੀਦ ਦੀ ਮੌਤ ਮਰਾਂਗੇ, ਜੇ ਜਿੱਤ ਗਏ ਤਾਂ ਬਹਾਦਰ ਕਹਾਵਾਂਗੇ। ਚੁੱਪ ਕਰਕੇ ਇੱਕ ਪਾਸੇ ਬੈਠ ਜਾਣ ਨਾਲੋਂ ਰੁਕਾਵਟਾਂ ਅਤੇ ਔਕੜਾਂ ਦਾ ਮੁਕਾਬਲਾ ਕਰਨਾ ਵਧੇਰੇ ਚੰਗਾ ਹੈ। ਪਤੰਗਾ, ਜੋ ਮੌਤ ਤੱਕ ਰੌਸ਼ਨੀ ਦੁਆਲੇ ਮੰਡਰਾਉਂਦਾ ਰਹਿੰਦਾ ਹੈ, ਉਸ ਛਛੰਦਰ ਨਾਲੋਂ ਚੰਗਾ ਹੈ ਜੋ ਹਨੇਰੀ ਗੁਫ਼ਾ ਵਿੱਚ ਵੜੀ ਰਹਿੰਦੀ ਹੈ। ਆਓ ਸਲਮਾ, ਅਸੀਂ ਇਸ ਔਕੜ ਭਰੇ ਰਾਹ ਉੱਤੇ ਮਜ਼ਬੂਤ ਕਦਮੀਂ ਚੱਲੀਏ ਤੇ ਨਜ਼ਰ ਸੂਰਜ ਵੱਲ ਟਿਕਾਈ ਰੱਖੀਏ ਤਾਂ ਕਿ ਪੱਥਰਾਂ ਤੇ ਝਾੜੀਆਂ ਵਿੱਚ ਸੱਪ ਤੇ ਹੋਰ ਜ਼ਹਿਰੀਲੇ ਕੀੜੇ ਨਾ ਵੇਖੀਏ। ਜੇ ਡਰ ਦੇ ਮਾਰੇ ਅਸੀਂ ਅੱਧ ਰਾਹ ਵਿੱਚ ਰੁਕ ਗਏ ਤਾਂ ਰਾਤ ਦੀਆਂ ਆਵਾਜ਼ਾਂ ਸਾਡਾ ਮਜ਼ਾਕ ਉਡਾਉਣਗੀਆਂ, ਪਰ ਜੇ ਅਸੀਂ ਬਹਾਦਰੀ ਨਾਲ ਪਹਾੜ ਦੀ ਚੋਟੀ ਉੱਤੇ ਪੁੱਜ ਗਏ ਤਾਂ ਜਿੱਤ ਦੇ ਡੰਕੇ ਵਜਾਉਂਦੇ ਹੋਏ ਆਕਾਸ਼ੀ ਰੂਹਾਂ ਨਾਲ ਜਾ ਮਿਲਾਂਗੇ। ਖੁਸ਼ ਹੋ ਜਾ ਸਲਮਾ, ਹੰਝੂ ਪੂੰਝ ਦੇ ਅਤੇ ਆਪਣੇ ਚਿਹਰੇ ਤੋਂ ਦੁੱਖ ਦਾ ਪਰਦਾ ਲਾਹ ਸੁੱਟ। ਉੱਠੋ, ਆਓ ਆਪਣੇ ਪਿਤਾ ਕੋਲ ਬੈਠੀਏ, ਕਿਉਂਕਿ ਉਸ ਦੀ ਜ਼ਿੰਦਗੀ ਤੇਰੀ ਜ਼ਿੰਦਗੀ 'ਤੇ ਮੁਨਹਸਰ ਕਰਦੀ ਹੈ ਤੇ ਤੇਰੀ ਮੁਸਕਾਨ ਹੀ ਉਸ ਦਾ ਇਲਾਜ।" ਸੁਖਾਵੀਂ ਤੇ ਪਿਆਰ ਭਰੀ ਨਜ਼ਰ ਨਾਲ ਉਸ ਮੇਰੇ ਵੱਲ ਵੇਖਿਆ ਤੇ ਬੋਲੀ, "ਤੂੰ ਮੈਨੂੰ ਸਬਰ ਕਰਨ ਲਈ ਕਹਿ ਰਿਹਾ ਹੈਂ, ਜਦੋਂ ਕਿ ਤੈਨੂੰ ਇਸ ਦੀ ਵਧੇਰੇ ਲੋੜ ਹੈ। ਕੀ ਇੱਕ ਭੁੱਖਾ ਆਦਮੀ ਆਪਣੀ ਰੋਟੀ ਕਿਸੇ ਦੂਜੇ ਭੁੱਖੇ ਆਦਮੀ ਨੂੰ ਦੇ ਦੇਵੇਗਾ, ਜਾਂ ਕਿ ਇੱਕ ਬਿਮਾਰ ਆਪਣੀ ਦਵਾਈ ਕਿਸੇ ਦੂਜੇ ਨੂੰ ਦੇ ਦੇਵੇਗਾ ਜਿਸ ਦੀ ਉਸ ਨੂੰ ਆਪ ਸਖ਼ਤ ਲੋੜ ਹੈ?" ਉਹ ਉੱਠੀ, ਗਰਦਨ ਥੋੜ੍ਹੀ ਜਿਹੀ ਅੱਗੇ ਨੂੰ ਝੁਕੀ ਹੋਈ। ਅਸੀਂ ਦੋਵੇਂ ਬਜ਼ੁਰਗ ਦੇ ਕਮਰੇ ਵਿੱਚ ਜਾ ਕੇ ਉਸ ਦੇ ਮੰਜੇ ਕੋਲ ਬਹਿ ਗਏ। ਸਲਮਾ ਨੇ ਆਪਣੇ ਚਿਹਰੇ ਉੱਤੇ ਮੁਸਕਾਨ ਲਿਆ ਕੇ ਆਪਣੇ ਆਪ ਨੂੰ ਸਧਾਰਨ ਸਥਿਤੀ ਵਿੱਚ ਲਿਆਉਣ ਦਾ ਯਤਨ ਕੀਤਾ ਤਾਂ ਕਿ ਉਸ ਦੇ ਪਿਤਾ ਨੂੰ ਵੀ ਯਕੀਨ ਹੋ ਜਾਵੇ ਕਿ ਉਹ ਪਹਿਲਾਂ ਨਾਲੋਂ ਠੀਕ ਤੇ ਹੌਸਲੇ ਵਿੱਚ ਹੈ। ਪਰ ਦੋਵੇਂ ਬਾਪ-ਬੇਟੀ ਇੱਕ ਦੂਜੇ ਦੇ ਗ਼ਮ ਤੋਂ ਵਾਕਫ਼ ਸਨ ਤੇ ਉਹਨਾਂ ਨੂੰ ਬੇਜ਼ੁਬਾਨ ਹੌਂਕਿਆਂ ਦੀ ਆਵਾਜ਼ ਸੁਣਾਈ ਦਿੰਦੀ ਸੀ।
ਉਹ ਦੋਵੇਂ ਬਰਾਬਰ ਦੀਆਂ ਤਾਕਤਾਂ ਵਾਂਗ ਸਨ ਜੋ ਚੁੱਪਚਾਪ ਇੱਕ ਦੂਜੇ ਤੋਂ ਫਾਸਲੇ 'ਤੇ ਖੜ੍ਹੀਆਂ ਹੋਣ। ਬਾਪ ਦਾ ਦਿਲ ਬੇਟੀ ਦੇ ਗ਼ਮ ਕਾਰਨ ਉਛਲ ਕੇ ਮੂੰਹ ਨੂੰ ਆ ਰਿਹਾ ਸੀ। ਉਹ ਦੋਵੇਂ ਪਵਿੱਤਰ ਰੂਹਾਂ ਸਨ, ਇੱਕ ਵਿਛੜ ਰਹੀ ਅਤੇ ਦੂਸਰੀ ਗ਼ਮ ਕਾਰਨ ਤੜਪ ਰਹੀ ਮੌਤ ਤੇ ਪਿਆਰ ਨੂੰ ਗਲਵੱਕੜੀ ਪਾ ਰਹੀ ਸੀ। ਮੈਂ ਦੁਖੀ ਦਿਲ ਦੋਹਾਂ ਦੇ ਵਿਚਕਾਰ ਦੀ ਸਥਿਤੀ ਵਿੱਚ ਸਾਂ। ਅਸੀਂ ਤਿੰਨੇ ਇਨਸਾਨ ਇਕੱਠੇ ਤਕਦੀਰ ਦੇ ਹੱਥੋਂ ਦੁੱਖਾਂ ਦੀ ਚੱਕੀ ਵਿੱਚ ਪਿਸ ਰਹੇ ਸਾਂ। ਬਜ਼ੁਰਗ, ਜੋ ਆਪਣੇ ਘਰ ਹੜ੍ਹ ਰਾਹੀਂ ਬਰਬਾਦ ਹੋਇਆਂ ਵਾਂਗ ਸੀ, ਨੌਜਵਾਨ ਔਰਤ ਇੱਕ ਲਿੱਲੀ ਫੁੱਲ ਵਾਂਗ ਸੀ, ਤਿੱਖੇ ਨਸ਼ਤਰ ਨਾਲ ਜ਼ਖ਼ਮ ਹੋਈ ਪਈ ਅਤੇ ਨੌਜਵਾਨ ਜਿਵੇਂ ਨਵਾਂ ਉੱਗਿਆ ਪੌਦਾ ਬਰਫ਼ ਪੈਣ ਨਾਲ ਝੁਕ ਗਿਆ ਹੋਵੇ। ਅਸੀਂ ਤਿੰਨੇ ਹੀ ਤਕਦੀਰ ਦੇ ਹੱਥਾਂ ਵਿੱਚ ਖਿਡੌਣੇ ਸਾਂ। ਫੈਰਿਸ ਆਫੰਦੀ ਹੌਲੀ ਜਿਹੀ ਹਿੱਲਿਆ ਅਤੇ ਆਪਣਾ ਕਮਜ਼ੋਰ ਜਿਹਾ ਹੱਥ ਸਲਮਾ ਵੱਲ ਵਧਾਉਂਦੇ ਹੋਏ ਕੋਮਲ ਤੇ ਪਿਆਰੀ ਆਵਾਜ਼ ਵਿੱਚ ਬੋਲਿਆ, "ਮੇਰੀ ਪਿਆਰੀ ਬੇਟੀ, ਮੇਰਾ ਹੱਥ ਫੜ ਲੈ।" ਸਲਮਾ ਨੇ ਉਵੇਂ ਹੀ ਕੀਤਾ। ਉਹ ਕਹਿਣ ਲੱਗਾ, "ਮੈਂ ਬਹੁਤ ਜੀ ਲਿਆ ਹੈ। ਮੈਂ ਜ਼ਿੰਦਗੀ ਦੀਆਂ ਸਾਰੀਆਂ ਰੁੱਤਾਂ ਮਾਣ ਲਈਆਂ ਹਨ। ਮੈਂ ਧੀਰਜ ਨਾਲ ਹਰ ਹਾਲਾਤ ਦਾ ਮੁਕਾਬਲਾ ਕੀਤਾ ਹੈ। ਤੂੰ ਹਾਲਾਂ 3 ਸਾਲ ਦੀ ਹੀ ਸੀ ਕਿ ਤੇਰੀ ਮਾਂ ਗੁਜ਼ਰ ਗਈ ਅਤੇ ਤੈਨੂੰ ਇੱਕ ਕੀਮਤੀ ਖਜ਼ਾਨੇ ਵਾਂਗ ਮੇਰੀ ਝੋਲੀ ਪਾ ਗਈ। ਮੈਂ ਤੈਨੂੰ ਵੱਡਾ ਹੁੰਦਾ ਵੇਖਦਾ ਰਿਹਾ ਤੇ ਤੇਰੇ ਚਿਹਰੇ ਵਿੱਚੋਂ ਤੇਰੀ ਮਾਂ ਦੇ ਚਿਹਰੇ ਦੀ ਝਲਕ ਪੈਂਦੀ, ਜਿਵੇਂ ਸ਼ਾਂਤ ਖੜ੍ਹੇ ਪਾਣੀ ਵਿੱਚੋਂ ਤਾਰਿਆਂ ਦੀ। ਤੇਰਾ ਆਚਾਰ-ਵਿਹਾਰ, ਸੂਝ-ਬੂਝ ਅਤੇ ਖੂਬਸੂਰਤੀ, ਇੱਥੋਂ ਤੱਕ ਕਿ ਬੋਲਚਾਲ ਦਾ ਤੌਰ-ਤਰੀਕਾ ਵੀ ਤੇਰੀ ਮਾਂ ਨਾਲ ਮਿਲਦਾ-ਜੁਲਦਾ ਹੈ। ਮੇਰੇ ਜੀਵਨ ਵਿੱਚ ਬਸ ਤੂੰ ਹੀ ਆਪਣੀ ਮਾਂ ਦੀ ਪਰਛਾਈ ਹੈਂ। ਹੁਣ ਮੈਂ ਬੁੱਢਾ ਹੋ ਗਿਆ ਹਾਂ ਅਤੇ ਮੇਰੀ ਅੰਤਲੀ ਆਰਾਮਗਾਹ ਮੌਤ ਦੇ ਨਰਮ ਖੰਭਾਂ ਵਿਚਕਾਰ ਹੈ। ਹੌਸਲਾ ਕਰ, ਮੇਰੀ ਪਿਆਰੀ ਪੁੱਤਰੀ, ਕਿਉਂਕਿ ਮੈਂ ਤੈਨੂੰ ਜਵਾਨ ਹੁੰਦਿਆਂ ਵੇਖ ਕੇ ਬਹੁਤ ਜੀ ਲਿਆ ਹੈ। ਖੁਸ਼ ਰਹੋ, ਮੈਂ ਮੌਤ ਪਿੱਛੋਂ ਵੀ ਤੇਰੇ ਨਾਲ ਹੀ ਰਹਾਂਗਾ। ਮੈਂ ਤੇਰੇ ਤੋਂ ਅੱਜ, ਕੱਲ੍ਹ ਜਾਂ ਪਰਸੋਂ ਕਿਸੇ ਵੀ ਦਿਨ ਵਿਛੜਾਂ, ਇਸ ਗੱਲ ਨਾਲ ਕੋਈ ਫ਼ਰਕ ਨਹੀਂ ਪੈਂਦਾ, ਕਿਉਂਕਿ ਸਾਡੀ ਜ਼ਿੰਦਗੀ ਦੇ ਦਿਨ ਪਤਝੜ ਦੇ ਪੱਤਿਆਂ ਵਾਂਗ ਨਾਸ਼ਵਾਨ ਹਨ। ਮੇਰੀ ਮੌਤ ਦੀ ਘੜੀ ਤੇਜ਼ੀ ਨਾਲ ਨੇੜੇ ਆ ਰਹੀ ਹੈ ਅਤੇ ਮੇਰੀ ਰੂਹ ਤੇਰੀ ਮਾਂ ਦੀ ਰੂਹ ਨੂੰ ਮਿਲਣ ਲਈ ਉਤਾਵਲੀ ਹੋ ਰਹੀ ਹੈ।" ਜਦੋਂ ਉਹ ਪਿਆਰੇ ਤੇ ਨਿੱਘੇ ਸ਼ਬਦ ਬੋਲ ਰਿਹਾ ਸੀ, ਉਸ ਦੇ ਚਿਹਰੇ ਉੱਤੇ ਚਮਕ ਸੀ। ਫਿਰ ਉਸਨੇ ਆਪਣੇ ਸਿਰਹਾਣੇ ਹੇਠ ਹੱਥ ਪਾ ਕੇ ਸੋਨੇ ਦੇ ਫਰੇਮ ਜਿਹੀ ਛੋਟੀ ਜਿਹੀ ਤਸਵੀਰ ਕੱਢੀ। ਉਸ ਛੋਟੀ ਜਿਹੀ ਫੋਟੋ ਉੱਤੇ ਨਜ਼ਰ ਟਿਕਾਉਂਦਿਆਂ ਉਹ ਕਹਿਣ ਲੱਗਾ, "ਆਓ ਸਲਮਾ, ਆਓ ਅਤੇ ਵੇਖੋ ਆਪਣੀ ਮਾਂ ਦੀ ਇਸ ਤਸਵੀਰ ਵਿੱਚੋਂ।" ਸਲਮਾ ਨੇ ਆਪਣੇ ਹੰਝੂ ਸਾਫ਼ ਕੀਤੇ, ਪੂੰਝੇ ਅਤੇ ਕਾਫ਼ੀ ਦੇਰ ਤੱਕ ਤਸਵੀਰ ਵੱਲ ਵੇਖਣ ਪਿੱਛੋਂ ਉਹ ਵਾਰ-ਵਾਰ ਤਸਵੀਰ ਨੂੰ ਚੁੰਮਿਆ ਅਤੇ ਚੀਕ ਪਈ, "ਓ ਮੇਰੀ ਪਿਆਰੀ ਮਾਂ, ਓ ਮਾਂ!" ਆਪਣੇ ਕੰਬਦੇ ਹੋਏ ਹੋਂਠ ਤਸਵੀਰ ਉੱਤੇ ਰੱਖ ਦਿੱਤੇ, ਜਿਵੇਂ ਉਹ ਆਪਣੀ ਰੂਹ ਉਸ ਵਿੱਚ ਫੂਕ ਦੇਣਾ ਚਾਹੁੰਦੀ ਹੋਵੇ। ਮਨੁੱਖਤਾ ਦੇ ਹੋਂਠਾਂ ਉੱਤੇ ਸਭ ਤੋਂ ਖੂਬਸੂਰਤ ਲਫ਼ਜ਼ ਹੈ ਮਾਂ ਅਤੇ ਸਭ ਤੋਂ ਖੂਬਸੂਰਤ ਬੁਲਾਉਣਾ ਢੰਗ ਹੈ ਮੇਰੀ ਮਾਂ।
ਇਹ ਲਫ਼ਜ਼ ਆਸ ਤੇ ਪਿਆਰ ਭਰਿਆ ਹੈ। ਮਿੱਠਾ ਤੇ ਨਿੱਘਾ ਸ਼ਬਦ ਦਿਲ ਦੀ ਗਹਿਰਾਈ ਵਿੱਚੋਂ ਨਿਕਲਦਾ ਹੈ। ਮਾਂ ਹੀ ਸਭ ਕੁਝ ਹੈ। ਉਹ ਦੁੱਖ ਵਿੱਚ ਸਾਡਾ ਧੀਰਜ, ਗਮ ਵਿੱਚ ਸਾਡੀ ਆਸ ਅਤੇ ਕਮਜ਼ੋਰੀ ਸਮੇਂ ਸਾਡੀ ਤਾਕਤ। ਉਹ ਪਿਆਰ, ਦਇਆ, ਹਮਦਰਦੀ ਤੇ ਖਿਮਾ ਦੀ ਮੂਰਤ ਹੈ। ਜਿਸ ਦੀ ਮਾਂ ਨਹੀਂ ਰਹਿੰਦੀ, ਉਹ ਉਸ ਪਵਿੱਤਰ ਰੂਹ ਤੋਂ ਵਾਂਝਾ ਹੋ ਜਾਂਦਾ ਹੈ ਜੋ ਹਮੇਸ਼ਾ ਉਸ ਨੂੰ ਆਸ਼ੀਰਵਾਦ ਦਿੰਦੀ ਤੇ ਰੱਖਿਆ ਕਰਦੀ ਹੈ। ਕੁਦਰਤ ਦੀ ਹਰ ਚੀਜ਼ ਮਾਂ ਦੀ ਹੋਂਦ ਦੀ ਗਵਾਹੀ ਭਰਦੀ ਹੈ। ਸੂਰਜ ਧਰਤੀ ਦੀ ਮਾਂ ਹੈ ਤੇ ਗਰਮੀ ਰਾਹੀਂ ਇਸ ਦਾ ਪਾਲਣ ਪੋਸ਼ਣ ਕਰਦੀ ਹੈ। ਇਹ ਰਾਤ ਵੇਲੇ ਉਦੋਂ ਤੱਕ ਬ੍ਰਹਿਮੰਡ ਨੂੰ ਇਕੱਲਿਆਂ ਨਹੀਂ ਛੱਡਦੀ, ਜਦ ਤੱਕ ਉਹ ਸਾਗਰ ਦੇ ਗੀਤ ਪੰਛੀਆਂ ਤੇ ਚਸ਼ਮਿਆਂ ਦੇ ਸੰਗੀਤਾਂ ਨਾਲ ਧਰਤੀ ਨੂੰ ਸੁਲਾ ਨਹੀਂ ਦਿੰਦੀ ਤੇ ਪਾਲਦੀ ਪੋਸਦੀ ਹੈ। ਇਹੀ ਦਰੱਖਤ ਅਤੇ ਫੁੱਲ, ਫਲ ਤੇ ਬੀਜ ਦੀ ਮਾਂ ਹੋ ਨਿਬੜਦੇ ਹਨ ਅਤੇ ਮਾਂ ਸਾਰੀ ਹੋਂਦ ਦੀ ਜੜ੍ਹ ਹੀ ਪਿਆਰ ਤੇ ਸੁੰਦਰਤਾ ਦੀ ਮੂਰਤ ਸਦੀਵੀ ਆਤਮਾ ਹੈ। ਸਲਮਾ ਕਰੀਮ ਆਪਣੀ ਮਾਂ ਬਾਰੇ ਕੁਝ ਨਹੀਂ ਜਾਣਦੀ, ਕਿਉਂਕਿ ਜਦੋਂ ਉਹ ਮਰੀ, ਸਲਮਾ ਹਾਲਾਂ ਬੱਚੀ ਸੀ। ਪਰ ਸਲਮਾ ਨੇ ਜਦੋਂ ਮਾਂ ਦੀ ਤਸਵੀਰ ਵੇਖੀ ਤਾਂ ਉਹ ਫੁੱਟ-ਫੁੱਟ ਕੇ ਰੋਈ ਅਤੇ ਚੀਕ ਪਈ, "ਓ ਮਾਂ!" ਮਾਂ ਸ਼ਬਦ ਸਾਡੇ ਦਿਲਾਂ ਵਿੱਚ ਧਸਿਆ ਹੋਇਆ ਹੈ ਅਤੇ ਗਮ ਤੇ ਖੁਸ਼ੀ ਦੀਆਂ ਘੜੀਆਂ ਵਿੱਚ ਸਾਡੇ ਹੋਠਾਂ ਉੱਤੇ ਇਸ ਤਰ੍ਹਾਂ ਆ ਜਾਂਦਾ ਹੈ, ਜਿਵੇਂ ਗੁਲਾਬ ਵਿੱਚੋਂ ਖੁਸ਼ਬੂ ਨਿਕਲ ਕੇ ਖੁੱਲ੍ਹੇ ਅਸਮਾਨ ਵਿੱਚ ਹਵਾ ਵਿੱਚ ਜਾ ਕੇ ਮਿਲ ਜਾਂਦੀ ਹੈ। ਸਲਮਾ ਆਪਣੀ ਮਾਂ ਦੀ ਤਸਵੀਰ ਵੱਲ ਵਾਰ-ਵਾਰ ਵੇਖਦੀ ਰਹੀ ਅਤੇ ਚੁੰਮਦੀ ਰਹੀ, ਜਦ ਤੱਕ ਉਹ ਆਪਣੇ ਬਾਪ ਦੇ ਬਿਸਤਰੇ ਤੇ ਨਾ ਡਿੱਗ ਪਈ। ਬਜ਼ੁਰਗ ਨੇ ਦੋਹਾਂ ਹੱਥਾਂ ਨਾਲ ਉਸ ਦਾ ਸਿਰ ਪਲੋਸਿਆ ਤੇ ਬੋਲਿਆ, "ਮੇਰੀ ਬੇਟੀ, ਮੈਂ ਤੈਨੂੰ ਸਿਰਫ਼ ਕਾਗਜ਼ ਉੱਤੇ ਖਿੱਚੀ ਹੋਈ ਮਾਂ ਦੀ ਤਸਵੀਰ ਵਿਖਾਈ ਹੈ। ਹੁਣ ਮੇਰੀ ਗੱਲ ਸੁਣ, ਮੈਂ ਤੈਨੂੰ ਉਸ ਦੀਆਂ ਗੱਲਾਂ ਸੁਣਾਉਂਦਾ ਹਾਂ।" ਉਸ ਨੇ ਆਪਣਾ ਸਿਰ ਉਤਾਂਹ ਚੁੱਕਿਆ, ਜਿਵੇਂ ਛੋਟਾ ਜਿਹਾ ਬੋਟ ਆਪਣੀ ਮਾਂ ਦੇ ਖੰਭਾਂ ਦੀ ਆਵਾਜ਼ ਸੁਣ ਕੇ ਘੋਂਸਲੇ ਵਿੱਚੋਂ ਗਰਦਨ ਬਾਹਰ ਕੱਢ ਕੇ ਉਸ ਵੱਲ ਉਤਸੁਕਤਾ ਨਾਲ ਵੇਖਦਾ ਹੈ। ਫੈਰਿਸ ਆਫੰਦੀ ਨੇ ਕਹਿਣਾ ਸ਼ੁਰੂ ਕੀਤਾ, "ਤੇਰੀ ਮਾਂ ਤੇਰੀ ਦੇਖਭਾਲ ਕਰ ਰਹੀ ਸੀ ਜਦੋਂ ਉਸ ਦੇ ਪਿਤਾ ਦਾ ਸਵਰਗਵਾਸ ਹੋ ਗਿਆ। ਉਹ ਉਸ ਦੀ ਮੌਤ ਵੇਲੇ ਰੋਈ, ਚੀਕੀ, ਪਰ ਉਹ ਸਿਆਣੀ ਤੇ ਧੀਰਜ ਵਾਲੀ ਸੀ। ਸੰਸਕਾਰ ਮਗਰੋਂ ਉਹ ਮੇਰੇ ਕੋਲ ਇਸੇ ਕਮਰੇ ਵਿੱਚ ਬੈਠ ਕੇ ਮੇਰਾ ਹੱਥ ਫੜ ਕੇ ਬੋਲੀ, 'ਫੈਰਿਸ, ਹੁਣ ਮੇਰਾ ਬਾਪ ਨਹੀਂ ਰਿਹਾ। ਇਸ ਦੁਨੀਆ ਵਿੱਚ ਤੂੰ ਹੀ ਮੇਰਾ ਇੱਕੋ ਇੱਕ ਸਹਾਰਾ ਹੈ।' ਦਿਲ ਦਾ ਮੋਹ ਦਿਓਦਾਰ ਦੇ ਰੁੱਖਾਂ ਦੀਆਂ ਟਾਹਣੀਆਂ ਵਾਂਗ ਵੰਡਿਆ ਹੁੰਦਾ ਹੈ। ਜੇ ਦਰੱਖਤ ਦੀ ਮਜ਼ਬੂਤ ਸ਼ਾਖ ਕੱਟੀ ਜਾਵੇ ਤਾਂ ਤਕਲੀਫ਼ ਹੁੰਦੀ ਹੈ, ਪਰ ਇਹ ਖ਼ਤਮ ਨਹੀਂ ਹੋ ਜਾਂਦਾ। ਉਹ ਆਪਣੀ ਸਾਰੀ ਤਾਕਤ ਦੂਸਰੀ ਟਾਹਣੀ ਵਿੱਚ ਭਰ ਦਿੰਦਾ ਹੈ ਤਾਂ ਕਿ ਉਹ ਵਧ ਫੁੱਲ ਕੇ ਉਸ ਖਾਲੀ ਥਾਂ ਨੂੰ ਭਰ ਦੇਵੇ। ਇਹੀ ਗੱਲ ਤੇਰੀ ਮਾਂ ਨੇ ਮੈਨੂੰ ਉਦੋਂ ਕਹੀ ਜਦੋਂ ਉਸ ਦਾ ਬਾਪ ਮਰਿਆ ਸੀ, ਤੇ ਇਹੀ ਗੱਲ ਤੂੰ ਕਹਿਣੀ ਹੈ ਜਦੋਂ ਮੈਂ ਮੌਤ ਦੀ ਗੋਦ ਵਿੱਚ ਜਾ ਬਹਾਂਗਾ, ਮੇਰੀ ਰੂਹ ਪਰਮਾਤਮਾ ਦੀ ਛਤਰ ਛਾਇਆ ਹੇਠ।" ਸਲਮਾ ਨੇ ਵਹਿੰਦੇ ਹੰਝੂਆਂ ਤੇ ਟੁੱਟੇ ਦਿਲ ਨਾਲ ਜਵਾਬ ਦਿੱਤਾ, ਜਦੋਂ ਮੇਰਾ ਨਾਨਾ ਮਰਿਆ ਤਾਂ ਤੁਸੀਂ ਉਸ ਦੀ ਥਾਂ ਲੈ ਲਈ, ਪਰ ਜਦੋਂ ਤੁਸੀਂ ਨਹੀਂ ਰਹੋਗੇ ਤਾਂ ਤੁਹਾਡੀ ਥਾਂ ਕੌਣ ਲਏਗਾ? ਉਸ ਦੇ ਸਿਰ 'ਤੇ ਪਿਆਰੇ ਤੇ ਸੱਚੇ ਪਤੀ ਦਾ ਸਾਇਆ ਸੀ। ਉਸ ਨੂੰ ਉਸ ਦੀ ਨੰਨ੍ਹੀ ਬੱਚੀ ਦਾ ਸਹਾਰਾ ਸੀ, ਪਰ ਤੁਹਾਡੇ ਪਿੱਛੋਂ ਮੇਰਾ ਸਹਾਰਾ ਕੌਣ ਬਣੇਗਾ? ਤੁਸੀਂ ਮੇਰੇ ਪਿਤਾ ਤੇ ਮੇਰੀ ਮਾਂ ਤੇ ਜਵਾਨੀ ਵਿੱਚ ਸਾਥੀ ਰਹੇ ਹੋ। ਇਹ ਗੱਲ ਕਹਿੰਦਿਆਂ ਉਸ ਨੇ ਮੁੜ ਕੇ ਮੇਰੇ ਵੱਲ ਵੇਖਿਆ ਅਤੇ ਮੇਰਾ ਪੱਲੂ ਫੜਦੀ ਹੋਈ ਬੋਲੀ, ਤੁਹਾਡੇ ਪਿੱਛੋਂ ਇੱਕ ਇਹੋ ਜਿਹਾ ਮੇਰਾ ਦੋਸਤ ਹੈ, ਪਰ ਉਹ ਮੈਨੂੰ ਕਿਵੇਂ ਹੌਸਲਾ ਦੇ ਸਕਦਾ ਹੈ ਜਦ ਕਿ ਉਹ ਦੁੱਖਾਂ ਦਾ ਸਤਾਇਆ ਹੋਇਆ ਹੈ? ਇੱਕ ਟੁੱਟਿਆ ਦਿਲ ਨਿਰਾਸ਼ ਰੂਹ ਕੋਲੋਂ ਕਿਵੇਂ ਸਕੂਨ ਹਾਸਲ ਕਰ ਸਕਦਾ ਹੈ? ਇੱਕ ਦਿਲਗੀਰ ਔਰਤ ਪੜੋਸੀ ਦੇ ਗਮਾਂ ਰਾਹੀਂ ਕਿਵੇਂ ਚੈਨ ਪ੍ਰਾਪਤ ਕਰ ਸਕਦੀ ਹੈ? ਅਤੇ ਨਾ ਹੀ ਟੁੱਟੇ ਖੰਭਾਂ ਨਾਲ ਕੋਈ ਪੰਛੀ ਉਡਾਰੀ ਮਾਰ ਸਕਦਾ ਹੈ। ਉਹ ਮੇਰੀ ਆਤਮਾ ਦਾ ਦੋਸਤ ਹੈ, ਪਰ ਮੈਂ ਪਹਿਲਾਂ ਹੀ ਉਸ 'ਤੇ ਗਮਾਂ ਦਾ ਇੰਨਾ ਬੋਝ ਲੱਦ ਦਿੱਤਾ ਹੈ ਅਤੇ ਅੱਖਾਂ ਨੂੰ ਇੰਨੇ ਹੰਝੂ ਦੇ ਦਿੱਤੇ ਹਨ ਕਿ ਉਸ ਲਈ ਸਾਰੇ ਪਾਸੇ ਹਨੇਰਾ ਹੀ ਹਨੇਰਾ ਹੈ। ਉਹ ਇੱਕ ਭਰਾ ਹੈ ਮੇਰਾ ਬਹੁਤ ਪਿਆਰਾ, ਪਰ ਉਹ ਸਾਰੇ ਭਰਾਵਾਂ ਵਾਂਗ ਹੈ ਜੋ ਮੇਰਾ ਗਮ ਵੰਡਾਉਂਦੇ ਤੇ ਹੰਝੂ ਕੇਰਨ ਵਿੱਚ ਮੇਰੀ ਮਦਦ ਕਰਦੇ ਹਨ, ਜਿਸ ਨਾਲ ਮੈਂ ਦਿਲ ਦਾ ਭਾਰ ਕੁੜੱਤਣ ਵਿੱਚ ਹੋਰ ਵਾਧਾ ਹੋ ਜਾਂਦਾ ਹੈ। ਸਲਮਾ ਦੇ ਇਹ ਬੋਲ ਮੇਰੇ ਦਿਲ ਨੂੰ ਚੀਰ ਗਏ ਅਤੇ ਮੈਨੂੰ ਲੱਗਿਆ ਕਿ ਮੈਂ ਹੋਰਾਂ ਲਈ ਨਹੀਂ ਸਹਿ ਸਕਾਂਗਾ। ਬਜ਼ੁਰਗ ਸਲਮਾ ਦੀਆਂ ਗੱਲਾਂ ਮਾਯੂਸ ਜਿਹੀਆਂ ਹੋ ਕੇ ਸੁਣਦਾ ਰਿਹਾ, ਜਿਵੇਂ ਝੱਖੜ ਸਾਹਮਣੇ ਲੈਂਪ ਦੀ ਰੌਸ਼ਨੀ ਕੰਬਦੀ ਹੋਵੇ। ਉਸ ਨੇ ਆਪਣੇ ਹੱਥ ਅੱਗੇ ਵਧਾ ਕੇ ਤਰਲਾ ਮਾਰਿਆ, ਮੈਨੂੰ ਸ਼ਾਂਤੀ ਨਾਲ ਮਰਨ ਦੇ ਮੇਰੀ ਬੇਟੀ। ਮੈਂ ਇਸ ਪਿੰਜਰੇ ਦੀਆਂ ਸਲਾਖਾਂ ਤੋੜ ਦਿੱਤੀਆਂ ਹਨ। ਮੈਨੂੰ ਜਾਣ ਦੇ, ਰੋਕ ਨਾ। ਤੇਰੀ ਮਾਂ ਮੈਨੂੰ ਬੁਲਾ ਰਹੀ ਹੈ। ਅਸਮਾਨ ਸਾਫ਼ ਹੈ ਤੇ ਸਮੁੰਦਰ ਸ਼ਾਂਤ ਅਤੇ ਕਿਸ਼ਤੀ ਜਾਣ ਲਈ ਤਿਆਰ ਹੈ। ਸਫ਼ਰ ਲਈ ਦੇਰ ਨਾ ਕਰਾਂ। ਮੇਰੇ ਸਰੀਰ ਨੂੰ ਹੋਰ ਸਰੀਰਾਂ ਦੇ ਨਾਲ ਆਰਾਮ ਕਰਨ ਦੇ। ਮੇਰਾ ਸੁਪਨਾ ਖਤਮ ਹੋਣ ਦੇ ਅਤੇ ਮੇਰੀ ਰੂਹ ਨੂੰ ਪ੍ਰਭਾਤ ਨਾਲ ਜਾਗਰਤ। ਆਪਣੀ ਰੂਹ ਨੂੰ ਮੇਰੀ ਰੂਹ ਦੇ ਕਲਾਵੇ ਵਿੱਚ ਆਉਣ ਦੇ ਅਤੇ ਮੈਨੂੰ ਆਸ ਨਾਲ ਚੁੰਮਣ ਦੇ। ਮੇਰੇ ਜਿਸਮ ਉੱਤੇ ਦੁੱਖ ਗਮ ਦੇ ਹੰਝੂ ਨਾ ਕੇਰੀਂ, ਤਾਂ ਕਿ ਫੁੱਲ ਤੇ ਘਾਹ ਉਸ ਨੂੰ ਖੁਰਾਕ ਦੇਣ ਤੋਂ ਨਾਂਹ ਕਰ ਦੇਣ। ਮੇਰੇ ਹੱਥਾਂ ਉੱਤੇ ਦੁੱਖ ਦੇ ਅੱਥਰੂ ਵਹਾ, ਕਿਤੇ ਮੇਰੀ ਕਬਰ ਉੱਤੇ ਕੰਡੇ ਨਾ ਉੱਗ ਪੈਣ। ਮੇਰੇ ਮੱਥੇ ਉੱਤੇ ਦਰਦ ਦੀਆਂ ਲਕੀਰਾਂ ਨਾ ਖਿੱਚ, ਤਾਂ ਕਿ ਕਿਧਰੇ ਹਵਾ ਉਹਨਾਂ ਨੂੰ ਪੜ ਕੇ ਮੇਰੀਆਂ ਹੱਡੀਆਂ ਦੀ ਧੂੜ ਨੂੰ ਹਰੇ ਭਰੇ ਬਾਗਾਂ ਵਿੱਚ ਉਡਾ ਕੇ ਲਿਜਾਣ ਤੋਂ ਨਾਂਹ ਨਾ ਕਰ ਦੇਵੇ। ਮੈਂ ਤੈਨੂੰ ਪਿਆਰ ਕਰਦਾ ਹਾਂ ਮੇਰੀ ਬੱਚੀ। ਜਦੋਂ ਤੱਕ ਮੈਂ ਜਿਉਂਦਾ ਹਾਂ ਅਤੇ ਮਰਨ ਪਿੱਛੋਂ ਵੀ ਮੈਂ ਤੈਨੂੰ ਪਿਆਰ ਕਰਦਾ ਰਹਾਂਗਾ। ਮੇਰੀ ਰੂਹ ਸਦਾ ਤੇਰੇ ਧਿਆਨ ਰੱਖੇਗੀ ਅਤੇ ਤੇਰੀ ਰੱਖਿਆ ਕਰੇਗੀ। ਫਿਰ ਅੱਧ ਮੀਚੀਆਂ ਅੱਖਾਂ ਨਾਲ ਫੈਰਿਸ ਆਫੰਦੀ ਮੇਰੇ ਵੱਲ ਵੇਖਦਾ ਤੇ ਕਹਿੰਦਾ ਹੈ, ਮੇਰੇ ਬੇਟੇ ਸਲਮਾ ਦਾ ਸਕਾ ਭਰਾ ਬਣ ਕੇ ਰਹੀਂ, ਜਿਵੇਂ ਤੇਰਾ ਪਿਤਾ ਮੇਰਾ ਭਰਾ ਸੀ। ਲੋੜ ਵੇਲੇ ਉਸ ਦੀ ਦੋਸਤ ਵਾਂਗ ਮਦਦ ਕਰੀਂ। ਉਸ ਨੂੰ ਸੋਗ ਨਾ ਮਨਾਉਣ ਦੇਈਂ, ਕਿਉਂਕਿ ਮਰਿਆਂ ਦਾ ਸੋਗ ਮਨਾਉਣਾ ਗਲਤੀ ਹੈ। ਚੰਗੀਆਂ-ਚੰਗੀਆਂ ਗੱਲਾਂ ਕਰਕੇ ਉਸ ਦਾ ਦਿਲ ਬਹਿਲਾਈਂ ਤੇ ਜ਼ਿੰਦਗੀ ਦੇ ਗੀਤ ਗਾਈਂ, ਤਾਂ ਕਿ ਉਹ ਆਪਣੇ ਗਮ ਭੁੱਲ ਜਾਏ। ਤੂੰ ਮੈਨੂੰ ਆਪਣੇ ਪਿਤਾ ਦੀ ਯਾਦ ਕਰਾ ਦਿੱਤੀ ਹੈ। ਉਸ ਨੂੰ ਦੱਸੀਂ ਕਿ ਮੈਂ ਆਪਣੀ ਜ਼ਿੰਦਗੀ ਦੇ ਅੰਤਲੇ ਸਾਹਾਂ ਤੱਕ ਉਸ ਨੂੰ ਉਸ ਦੇ ਬੇਟੇ ਦੇ ਰੂਪ ਵਿੱਚ ਪਿਆਰਿਆ ਹੈ। ਚੁੱਪ ਛਾ ਗਈ। ਮੈਨੂੰ ਬਜ਼ੁਰਗ ਦੇ ਚਿਹਰੇ ਉੱਤੇ ਮੌਤ ਦੇ ਚਿੰਨ੍ਹ ਨਜ਼ਰ ਆਉਣ ਲੱਗੇ। ਉਸ ਨੇ ਅੱਖਾਂ ਦੀਆਂ ਪੁਤਲੀਆਂ ਘੁਮਾਈਆਂ ਤੇ ਸਾਡੇ ਵੱਲ ਵੇਖ ਕੇ ਹੌਲੀ ਜਿਹੀ ਬੋਲਿਆ, "ਡਾਕਟਰ ਨੂੰ ਨਾ ਬੁਲਾਓ, ਕਿਧਰੇ ਉਹ ਦਵਾਈ ਦੇ ਕੇ ਮੇਰੀ ਇਸ ਕੈਦ ਨੂੰ ਹੋਰ ਨਾ ਵਧਾ ਦੇਵੇ। ਗੁਲਾਮੀ ਦੇ ਦਿਨ ਗਏ ਅਤੇ ਮੇਰੀ ਰੂਹ ਆਕਾਸ਼ ਵਿੱਚ ਉੱਡਣਾ ਲੋਚਦੀ ਹੈ। ਕਿਸੇ ਪਾਦਰੀ ਨੂੰ ਵੀ ਮੇਰੇ ਨੇੜੇ ਨਾ ਬੁਲਾਉਣਾ, ਕਿਉਂਕਿ ਮੈਂ ਗੁਨਾਹਗਾਰ ਹਾਂ ਤਾਂ ਉਸ ਦੇ ਜਾਦੂ ਮੰਤਰ ਮੈਨੂੰ ਬਚਾ ਨਹੀਂ ਸਕਣਗੇ ਤੇ ਜੇ ਮੈਂ ਗੁਨਾਹਗਾਰ ਹਾਂ ਤਾਂ ਇਹ ਮੈਨੂੰ ਸਵਰਗ ਦੇ ਰਾਹ ਵਿੱਚ ਨਹੀਂ ਪਾਵਣਗੇ। ਮਨੁੱਖਤਾ ਦੀ ਇੱਛਾ ਖੁਦਾ ਦੀ ਇੱਛਾ ਨੂੰ ਬਦਲ ਨਹੀਂ ਸਕਦੀ, ਜਿਵੇਂ ਕੋਈ ਜੋਤਸ਼ੀ ਤਾਰਿਆਂ ਦੀ ਦਿਸ਼ਾ ਨਹੀਂ ਬਦਲ ਸਕਦਾ। ਪਰ ਮੇਰੀ ਮੌਤ ਪਿੱਛੋਂ ਡਾਕਟਰਾਂ ਤੇ ਪਾਦਰੀਆਂ ਨੂੰ ਜਿਵੇਂ ਉਹ ਚਾਹੁਣ ਨਾ ਕਰਨ ਦਿਓ। ਉਦੋਂ ਤੱਕ ਮੇਰਾ ਜਹਾਜ਼ ਆਪਣਾ ਸਫ਼ਰ ਜਾਰੀ ਰੱਖੇਗਾ, ਜਦ ਤੱਕ ਆਪਣੇ ਟਿਕਾਣੇ ਤੇ ਪੁੱਜ ਨਹੀਂ ਜਾਂਦੇ। ਅੱਧੀ ਰਾਤ ਨੂੰ ਫੈਰਿਸ ਆਫੰਦੀ ਨੇ ਥੱਕੀਆਂ ਮੁੰਦੀਆਂ ਅੱਖਾਂ ਆਖ਼ਰੀ ਵਾਰ ਖੋਲ੍ਹੀਆਂ ਤੇ ਸਲਮਾ ਉੱਤੇ ਟਿਕਾ ਦਿੱਤੀਆਂ, ਜੋ ਉਸ ਦੇ ਕੋਲ ਗੋਡਿਆਂ ਭਾਰ ਬੈਠੀ ਸੀ। ਉਸ ਨੇ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਨਾ ਬੋਲ ਸਕਿਆ, ਕਿਉਂਕਿ ਮੌਤ ਨੇ ਉਸ ਦੀ ਆਵਾਜ਼ ਵਿੱਚ ਰੁਕਾਵਟ ਪਾ ਦਿੱਤੀ ਸੀ। ਫਿਰ ਵੀ ਉਹ ਜ਼ੋਰ ਲਾ ਕੇ ਇਹੀ ਕਹਿ ਸਕਿਆ, "ਰਾਤ ਗੁਜ਼ਰ ਗਈ ਹੈ। ਓ ਸਲਮਾ, ਓ, ਓ ਸਲਮਾ।" ਨਾਲ ਹੀ ਉਸ ਦੀ ਗਰਦਨ ਲੁੜਕ ਗਈ, ਚਿਹਰਾ ਚਿੱਟਾ ਪੂਣੀ ਹੋ ਗਿਆ ਤੇ ਆਖ਼ਰੀ ਸਾਹ ਲੈਂਦਿਆਂ ਮੈਨੂੰ ਜਾਪਿਆ ਜਿਵੇਂ ਉਸ ਦੇ ਹੋਂਠਾਂ ਤੇ ਮੁਸਕਾਨ ਹੋਵੇ। ਸਲਮਾ ਨੇ ਆਪਣੇ ਪਿਤਾ ਦਾ ਹੱਥ ਫੜਿਆ। ਇਹ ਠੰਡਾ ਯੱਖ ਸੀ। ਫਿਰ ਉਸ ਨੇ ਆਪਣਾ ਸਿਰ ਉੱਚਾ ਕਰਕੇ ਉਸ ਦੇ ਮੂੰਹ ਵੱਲ ਵੇਖਿਆ, ਪਰ ਉਹ ਮੌਤ ਦੇ ਪਰਦੇ ਨਾਲ ਢਕਿਆ ਹੋਇਆ ਸੀ। ਸਲਮਾ ਨੂੰ ਇੰਨਾ ਸਦਮਾ ਪੁੱਜਾ ਕਿ ਉਹ ਰੋ ਵੀ ਨਾ ਸਕੀ, ਨਾ ਹੌਂਕਾ ਭਰਿਆ, ਨਾ ਹਿੱਲੀ-ਜੁੱਲੀ। ਥੋੜ੍ਹੀ ਦੇਰ ਤੱਕ ਉਹ ਬੁੱਤ ਬਣ ਕੇ ਉਸ ਵੱਲ ਵੇਖਦੀ ਰਹੀ। ਫਿਰ ਉਹ ਝੁਕੀ ਤੇ ਸਿਰ ਜ਼ਮੀਨ ਤੇ ਜਾ ਲੱਗਾ ਤੇ ਬੋਲੀ, "ਓ ਮਾਲਕਾ, ਦਇਆ ਕਰ ਤੇ ਸਾਡੇ ਟੁੱਟੇ ਖੰਭ ਜੋੜ ਦੇ।" ਫੈਰਿਸ ਅਫੰਦੀ ਕਰੀਮੇ ਮਰ ਗਿਆ। ਉਸ ਦੀ ਰੂਹ ਸਦੀਵੀ ਰੂਹ ਵਿੱਚ ਜਾ ਰਲੀ ਅਤੇ ਜਿਸਮ ਮਿੱਟੀ ਵਿੱਚ। ਮਨਸੂਰ ਬੇ ਗਾਲਿਬ ਸਾਰੀ ਜਾਇਦਾਦ ਦਾ ਮਾਲਕ ਬਣ ਗਿਆ ਅਤੇ ਸਲਮਾ ਜ਼ਿੰਦਗੀ ਭਰ ਲਈ ਗੁਲਾਮ ਬਣ ਗਈ, ਗਮਾਂ ਤੇ ਦੁੱਖਾਂ ਦੀ ਜ਼ਿੰਦਗੀ ਭੋਗਣ ਲਈ। ਮੈਂ ਗਮ ਤੇ ਫਿਕਰ ਵਿੱਚ ਡੁੱਬ ਗਿਆ। ਦਿਨ ਤੇ ਰਾਤਾਂ ਮੇਰੇ ਉੱਤੇ ਇੰਜ ਝਪਟੀਆਂ ਜਿਵੇਂ ਇੱਲ ਆਪਣੇ ਸ਼ਿਕਾਰ ਉੱਤੇ। ਅਨੇਕਾਂ ਵਾਰ ਮੈਂ ਕਿਤਾਬਾਂ ਤੇ ਹੋਰ ਬੀਤੀਆਂ ਨਸਲਾਂ ਨਾਲ ਸਾਹਿਤ ਪੜ੍ਹਨ ਵਿੱਚ ਉਲਝਾ ਕੇ ਆਪਣੀ ਬਦਕਿਸਮਤੀ ਨੂੰ ਭੁਲਾਉਣ ਦਾ ਯਤਨ ਕੀਤਾ, ਪਰ ਇਹ ਤਾਂ ਤੇਲ ਨਾਲ ਅੱਗ ਨੂੰ ਬੁਝਾਉਣ ਵਾਲੀ ਗੱਲ ਸੀ, ਕਿਉਂਕਿ ਮੈਨੂੰ ਬੀਤੇ ਵਿੱਚੋਂ ਦੁਖਾਂਤ ਤੋਂ ਸਿਵਾਏ ਕੁਝ ਨਜ਼ਰ ਨਹੀਂ ਆਉਂਦਾ ਅਤੇ ਰੋਣ ਕੁਰਲਾਉਣ ਤੋਂ ਸਿਵਾਏ ਕੁਝ ਨਾ ਸੁੱਝਦਾ।
ਭਜਨ ਪੁਸਤਕਾਂ ਨਾਲੋਂ ਕੰਮਕਾਜ ਦੀਆਂ ਪੁਸਤਕਾਂ ਵਧੇਰੇ ਦਿਲਚਸਪ ਸਨ ਅਤੇ ਵਧੇਰੇ ਪਸੰਦ ਵੀ। ਪੱਛਮੀ ਲੇਖਕਾਂ ਦੇ ਸਾਰੇ ਨਾਟਕਾਂ ਨਾਲੋਂ ਹੈਮਲੇਟ ਮੇਰੇ ਦਿਲ ਨੂੰ ਵਧੇਰੇ ਟੁੰਬਦਾ ਸੀ। ਇਸ ਤਰ੍ਹਾਂ ਨਿਰਾਸ਼ਾ ਸਾਡੀ ਨਜ਼ਰ ਨੂੰ ਕਮਜ਼ੋਰ ਤੇ ਕੰਨਾਂ ਨੂੰ ਬੰਦ ਕਰ ਦਿੰਦੀ ਹੈ। ਸਾਨੂੰ ਤਬਾਹੀ ਦੀ ਪਰਛਾਈ ਤੋਂ ਬਿਨਾਂ ਕੁਝ ਦਿਸਦਾ ਨਹੀਂ ਅਤੇ ਆਪਣੇ ਦੁਖੀ ਦਿਲ ਦੀ ਆਵਾਜ਼ ਤੋਂ ਸਿਵਾਏ ਕੁਝ ਸੁਣਦਾ ਨਹੀਂ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।